ਬਜ਼ੁਰਗ ਜੋੜਾ ਇੱਕ ਮੋਟਰ ਵਾਲੇ ਕੋਠੇ ਤੇ ਬਿਤਾ ਰਿਹਾ ਹੈ ਨਰਕ ਭਰੀ ਜ਼ਿੰਦਗੀ।
मेरे को कुछ नहीं है वीर जी, मैं तो अनाथ हो गई, मैं तो बर्बाद हो गई, मेरे तो बैठने का ताप ही नहीं है कि मैं की करा। ਮੈਂ ਤੱਤੀ ਲੋਅ ਤੇ ਬੈਠੀ ਹੈਗੀ ਵੀਰ ਜੀ, ਤੁਸੀਂ ਸਹਾਰਾ ਕਰੋ।
ਤਪਦੀ ਗਰਮੀ 'ਚ ਨਾ ਕੋਈ ਪੱਖਾ ਤੇ ਬਜ਼ੁਰਗ ਔਰਤ ਪਤੀ ਨੂੰ ਦੁਪੱਟੇ ਨਾਲ ਝੱਲ ਰਹੀ ਹੈ ਪੱਖੀ।
ਮੇਰੇ ਘਰ ਦੇ ਵੀ ਇੰਨਾ ਕਰਦੇ ਵੀਰ ਜੀ, ਮੈਂ ਤਾਂ ਕੋਈ ਨਹੀਂ ਸਹਾਰਾ, ਕਮਾਉਣੇ ਵਾਲਾ ਹੀ ਹੋ ਗਿਆ ਮੇਰੇ। ਮੈਂ ਤਾਂ ਸੱਚ ਗੱਲ ਦੱਸਦੀ ਹਾਂ ਵੀਰ ਜੀ, ਆ ਦੇਖੋ ਲਾਤੇ ਦੇ ਇਹੀ ਕਮਾਉਣੇ ਵਾਲਾ ਤਾਂ ਇੱਕ ਬੱਚਾ ਹੈਗਾ ਮੇਰੇ, ਮੇਰੇ ਕੋਈ ਹਿੱਲਾ ਨਹੀਂ ਹੈਗੀ ਮੇਰੇ ਕੋ-
ਹਫ਼ਤਿਆਂ ਪੁਰਾਣੀ ਲੱਕੜ ਜਿੰਨੀਆਂ ਸੁੱਕੀਆਂ ਰੋਟੀਆਂ ਖਾਣ ਨੂੰ ਮਜਬੂਰ ਹੋਇਆ ਇਹ ਬਜ਼ੁਰਗ ਜੋੜਾ।
ਮੇਰੇ ਕਮਾਉਣ ਵਾਲਾ ਆ ਬੈਠ ਗਿਆ ਲੱਤ ਲੈ ਕੇ, ਮੇਰੇ ਬਾਸੀ ਰੋਟੀ ਖਾਣੀ ਹੈ, ਮੈਂ ਮੈਂ ਤਾਂ ਕੋਈ ਹਿੱਲਾ ਨਹੀਂ ਹੈ, ਕੋਈ ਸਹਾਰਾ ਨਹੀਂ ਮੇਰੇ। ਕੇ ਗੁਜ਼ਾਰਾ ਕਰਦੀ ਹੈਗੀ ਵੀਰੇ, ਮੇਰੇ ਕੋਈ ਸਹਾਰਾ ਨਹੀਂ ਹੈ ਕਿ ਕਮਾਉਣ ਵਾਲਾ ਆ ਬੈਠਾ ਹੈ, ਐਕਸੀਡੈਂਟ ਹੋ ਗਿਆ। ਮੇਰੇ ਘਰ ਦਾ ਹਿੱਲਾ ਕਰੋ ਵੀਰ ਜੀ, ਮੇਰੇ ਘਰ ਦਾ ਹਿੱਲਾ ਕਰੋ, ਮੇਰੇ ਮਦਦ। ਅਸੀਂ ਤਾਂ ਵੀਰੇ
ਕੋ ਸਾਰਾ ਘਰ ਬਾਰ ਵਿਕ ਗਿਆ, ਇਲਾਜ ਤੇ ਪੈਸੇ ਲੱਗ ਗਏ, ਹਲੇ ਵੀ ਠੀਕ ਨਹੀਂ ਹੈਗਾ, ਲੱਤ ਬਹੁਤ ਤੰਗ ਹੋ ਰਿਹਾ। ਮੇਰਾ ਕੋਈ ਸਹਾਰਾ ਨਹੀਂ, ਮੋਟਰ ਹੈ ਕੋਠੇ ਬੈਠਾ ਜੀ ਕਿਸੇ ਦੇ ਖੇਤ ਬੈਠਾ ਕਿਸੇ, ਲਾਈਟ ਨਹੀਂ ਹੈਗੀ, ਲਾਈਟ ਬਿਨਾਂ ਬੜਾ ਬੁਰਾ ਹਾਲ ਹੈ ਜੀ।
ਤੂਤੀ। ਦੇਖੋ ਇੱਕ ਸੜਕ ਹਾਦਸੇ ਨੇ ਕਿੰਜ ਇੱਕ ਪਰਿਵਾਰ ਦੀ ਆਰਥਿਕ ਸਥਿਤੀ ਨੂੰ ਕੀਤਾ ਚੂਰ-ਚੂਰ। ਅੱਜ ਰੋਟੀ ਤੋਂ ਹੋਇਆ ਪਿਆ ਮੁਹਤਾਜ, ਕਮਾਈ ਦਾ ਨਹੀਂ ਹੈ ਕੋਈ ਸਾਧਨ। ਕਹਿੰਦੇ ਨੇ ਇਨਸਾਨ ਤੇ ਮਾੜਾ ਦੌਰ ਕਦੇ ਦੱਸ ਕੇ ਨਹੀਂ ਆਉਂਦਾ, ਤੇ ਜਦੋਂ ਕਿਸੇ ਬਜ਼ੁਰਗ ਮਾਪਿਆਂ ਤੇ ਇਹ ਵਕਤ ਆਣ ਢੁਕੇ ਤਾਂ ਕਿਵੇਂ ਬਜ਼ੁਰਗਾਂ ਦਾ ਇਹ ਆਖਰੀ ਵੇਲਾ ਕੱਢਣਾ ਔਖਾ ਹੋ ਜਾਂਦਾ ਹੈ, ਤੁਹਾਡੇ ਸਾਹਮਣੇ ਹੀ ਹੈ। ਜਿੱਥੇ ਤਪਦੀ ਗਰਮੀ 'ਚ ਲੋਕ ਏਸੀਆਂ 'ਚੋਂ ਨਹੀਂ ਨਿਕਲਦੇ, ਇਹਨਾਂ ਵਿਚਾਰਿਆਂ ਨੂੰ ਤਾਂ ਪਾਣੀ ਵੀ ਤੱਤਾ ਪੀਣਾ।
ਕੀ ਕ- ਕੀ ਕਹੀਏ, ਸਾਨੂੰ ਕੀ ਪਤਾ ਤੀ ਵੀਰੇ ਸਾਡੇ ਨਾਲ ਇਹੀ ਜਿਹੀ ਚ ਹਾਲਾਤ ਆ ਜਾਊਗਾ। ਬਸ ਜਦੇ ਮੇਰੇ ਬੰਦੇ ਐਕਸੀਡੈਂਟ ਹੋਏ ਨੇ, ਬਸ ਉਹਦੇ ਸੇ ਵੀਰੇ ਮੇਰੇ ਸਾਰਾ ਕੁਝ ਵਿਕਰੀ ਹੋ ਗਿਆ, ਸਾਰਾ ਵਿਕਰੀ ਹੋ ਗਿਆ, ਘਰ ਬਾੜੀ ਵੀ ਕੁਛ ਵੀ ਨਹੀਂ ਰਹਾ ਵੀਰੇ, ਕਮਾਉਣ ਜੁਕੂਰ ਵੀ ਨਹੀਂ ਰਹਾ। ਬਸ ਵੀਰੇ ਇਹਦੀ ਲਾਤ ਲੈ ਕੇ ਨਾ ਮੈਂ ਕਿਸੇ ਪਾਸੇ ਵੀ ਜਾ ਸਕਦੀ ਹੈ ਕਿ ਜੇ ਕੰਮ ਕਰਕੇ ਖਵਾਵਾਂ, ਫਿਰ ਇਹਨੂੰ ਕੌਣ ਦੇਖੂਗਾ ਵੀਰ ਜੀ। ਬਸ ਆਈ ਵੀਰੇ ਤਾਂ ਮੈਂ ਸੁੱਕੀ ਰੋਟੀ ਖਾਈ ਜਾਂਦੀ ਹੈ, ਕੋਈ ਕੋਈ ਗਮਾੜ ਦੇ ਕੇ ਜਾਂਦਾ, ਫਿਰ ਇੱਕ ਇੱਕ ਹਫਤਾ ਕਾ ਦੋ ਦੋ ਹਫਤਾ ਕਾ ਰੋਟੀ ਖਾਣੀ ਹੈ ਵੀਰੇ, ਮੈਂ ਕੀ ਕਰਾਂ, ਮਜਬੂਰ ਬੈਠੀ ਹੈ ਲਾਤ ਲੈ ਕੇ। ਸਾਡੇ ਕੋਲ ਕੁਛ ਨਹੀਂ ਹੈ ਵੀਰੇ, ਨਾ ਜਗ੍ਹਾ ਨਾ ਜ਼ਮੀਨ, ਜਿਹੜੇ ਥੀ ਇਹਦੇ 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 'ਤੇ ਲੱਗ ਗਿਆ, ਇਹਦੇ ਉੱਤੇ ਲੱਗ ਗਿਆ, ਅਜੇ ਵੀ ਇਹਦੇ ਗੋਡਾ ਲੋਟ ਨਹੀਂ ਹੋਇਆ, ਲੱਤ ਲੋਟ ਨਹੀਂ ਹੋਈ ਵੀਰੇ, ਮੈਂ ਕੀ ਕਰਾਂ।
ਮੈਂ ਬਹੁਤ ਮਜਬੂਰ ਹਾਂ, ਮੈਂ ਕਿਸੇ ਦੇ ਕੋਠੇ 'ਚ ਬੈਠਾ ਹੈਗਾ ਖੇਤਾਂ 'ਚ।
ਇੱਥੇ ਪੱਖਾ ਵੀ ਨਹੀਂ ਹੈਗਾ, ਇੰਨੀ ਗਰਮੀ ਪੈ ਰਹੀ ਹੈ ਬਾਹਰ।
ਹਾਂ, ਪੱਖਾ ਵੀ ਨਹੀਂ ਹੈਗਾ, ਨਾ ਕੋਈ ਬਿਜਲੀ ਨਹੀਂ ਹੈਗਾ, ਹਨੇਰੇ 'ਚ ਰਹਿੰਦੀ ਰਾਤ ਨੂੰ। ਦਿਨੇ ਤਾਂ ਕੱਟ ਜਾਂਦੀ ਹੈ ਔਖਾ ਸੌਖਾ, ਰਾਤ ਨੂੰ ਔਖਾ ਹੋ ਜਾਂਦੀ ਵੀਰੇ, ਮੱਛਰ ਤੇ ਪੱਖਾ ਵੀ ਨਹੀਂ ਹੈਗੀ ਜਮੀ। ਫਿਰ ਮੈਂ ਖੇਤਾਂ 'ਚ ਬੈਠੀ ਵੀਰੇ, ਕੀ ਕਰਾਂ? ਮੇਰਾ ਕਮਾਉਣ ਵਾਲਾ ਲਾਤ ਲੈ ਕੇ ਬੈਠ ਗਿਆ। ਮੈਂ ਬਹੁਤ ਮਜਬੂਰ ਹਾਂ, ਮੇਰੇ ਕੋਈ ਸਹਾਇਤਾ ਕਰ।
ਇਹ ਹਾਲਤ ਕਿਵੇਂ ਹੋ ਗਿਆ ਸੀ ਤੁਸੀਂ?
ਸਾਡਾ ਬਹੁਤ ਵਧੀਆ ਕੰਮ ਪ੍ਰੋਗਰਾਮ ਸੀ ਜੀ। ਮੇਰੇ ਸੱਟ ਵੱਜੀ ਤੋਂ ਹਾਲਾਤ ਹੌਲੀ ਹੌਲੀ ਮਾੜੇ ਆਈ ਗਏ, ਪੈਸਾ ਲੱਗੀ ਗਿਆ, ਪੈਸਾ ਸਾਰੀ ਜ- ਜਾਇਦਾਦ ਵਿਕ ਗਈ, ਘਰ ਵਿਕ ਗਿਆ, ਪੈਸਾ ਕੋਈ ਨਹੀਂ, ਬੱਚਾ ਨਿਆਣਾ ਸੀਗਾ।
ਹੂੰ
ਅਤੇ ਆਹ ਮੈਂ ਦੇਖੋ ਜੀ, ਇੰਨੀ ਬੇਹੀ ਰੋਟੀ ਖਾ ਰਹੇ ਹੈਗੇ, ਕੋਈ ਰੋਟੀ ਨਹੀਂ ਆਖਦਾ ਜੀ ਕਿ ਮੋਟਰ 'ਚ ਬੈਠਾ, ਖੇਤ ਵਾਲੇ ਕੋਠੇ 'ਚ ਬੈਠਾ ਜੀ, ਕੋਈ ਲਾਈਟ ਨਹੀਂ, ਤੱਤਾ ਪਾਣੀ ਪੀਂਦਾ ਮੋ ਖੇਲ ਦਾ।
ਹੂੰ
ਅਤੇ ਬੱਚੇ ਕੋਈ ਕਮਾਈ ਨਹੀਂ ਹੈਗੀ, ਬੱਚਾ ਮਾੜਾ ਮੋਟਾ ਪਾੜ ਤੋਂ ਦੋ ਰੁਪਈਏ ਲਿਆਉਂਦਾ, ਉਹੀ ਮਾੜਾ ਗੁਜ਼ਾਰਾ ਕਰਦੇ ਹਾਂ। ਬਹੁਤ ਔਖਾ ਜੀ, ਕੋਈ ਸਹਾਇਤਾ ਕਰੇ ਜੀ, ਮੇਰੀ ਮਦਦ ਕਰੇ।
ਚੰਗੇ ਸਮੇਂ ਦਾ ਹੰਕਾਰ ਕਰਦੇ ਹੁੰਦੇ ਲੋਕ।
ਹਾਂ, ਚੰਗੇ ਸਮੇਂ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਜੀ। ਸਾਡੇ ਬਹੁਤ ਚੰਗਾ ਸਮਾਂ ਸੀਗਾ, ਗੱਡੀਆਂ 'ਚ ਖੇਡਦੇ ਤੇ, ਅੱਜ ਆ ਬੈਠੇ ਸਾਈਕਲ ਵੀ ਨਹੀਂ ਹੈਗਾ।
ਫਿਰ ਰਿਸ਼ਤੇਦਾਰਾਂ ਨੇ ਸਾਰ ਨਹੀਂ ਲਈ ਤੁਹਾਡੀ ਹੁਣ?
ਕੋਈ ਛਾਨ ਨਹੀਂ ਦਿੱਤੀ, ਇਸ ਤਰ੍ਹਾਂ ਆਪਣਾ ਕਾਰੋਬਾਰ ਵੇਖ ਕੇ ਇਲਾਜ ਕਰਾਇਆ ਜੀ।
ਠੀਕ ਹੈ।
ਕੋਈ ਕਿਸੇ ਦਾ ਨਹੀਂ ਵੀਰ ਜੀ ਦੁਨੀਆ ਮੇਂ।
ਠੀਕ ਹੈ, ਤੇ ਬਾਪੂ ਜੀ, ਹੁਣ ਕੀ ਤੁਸੀਂ ਅ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਸਾਡੀ ਸਹਾਇਤਾ ਕਰੇ ਜੀ, ਅਸੀਂ ਤਾਂ ਇਹ ਕਹਿੰਦੇ ਵੀ ਸਾਡੀ ਸਹਾਇਤਾ ਕਰੇ, ਸਾਡੇ ਘਰ ਬਾਰ ਕੁਛ ਨਹੀਂ ਹੈਗਾ ਸਾਡੇ ਕੋਲ।
ਇੰਨੀ ਤਪਦੀ ਗਰਮੀ ਪੈ ਰਹੀ ਹੈ ਬਾਹਰ, ਪੰਤਾਲੀ ਡਿਗਰੀ ਟੈਂਪਰੇਚਰ ਹੈ, ਇੱਥੇ ਪੱਖਾ ਵੀ ਨਹੀਂ ਹੈਗਾ ਮੋਟਰ ਵਾਲੇ ਕੋਠੇ ਤੇ ਤੁਹਾਡੇ।
ਫਿਰ ਕੀ ਕਰੀਏ ਜੀ ਫਿਰ? ਟਾਈਮ ਤਾਂ ਕੱਢਣੀ ਹੈ, ਕੀ ਕਰੀਏ, ਲੋਕ ਏਸੀਆਂ 'ਚ ਪੈਂਦੇ ਨੇ, ਇੱਥੇ ਆ ਬੈਠੇ ਹਾਂ।
ਹੂੰ।
ਇਹ ਚਾਲੀ ਤੋਂ ਪੰਤਾਲੀ ਤੋਂ ਪੰਜਾਹ ਹੋਇਆ ਖੜ੍ਹਾ ਅੰਦਰ ਤਾਂ ਵੀ ਗਰਮਾਇਸ਼।
ਹੂੰ। ਬਾਪੂ ਜੀ, ਪਿੰਡ ਵੀ ਦੱਸ ਦਿਓ, ਕਿਹੜਾ ਪਿੰਡ ਹੈ ਇਹ?
ਹਮੀਰਗੜ੍ਹ ਹੈ ਵੀ।
ਮਾਨਸਾ ਜ਼ਿਲ੍ਹੇ ਦਾ?
ਮਾਨਸਾ ਜ਼ਿਲ੍ਹਾ, ਹਮੀਰਗੜ੍ਹ ਹੈ ਵੀ, ਤਹਿਸੀਲ ਭੀਖੀ।
ਠੀਕ ਹੈ, ਤੇ ਹੁਣ ਤੁਹਾਡੀ ਦਵਾਈ ਬੂਟੀ ਚੱਲ ਰਹੀ ਤੁਹਾਡੀ ਹੁਣ ਗੋਡੇ ਦੀ?
ਦਵਾਈ ਬੂਟੀ ਪੈਸਾ ਨਹੀਂ ਹੈਗਾ ਜੀ, ਦਵਾਈ ਕਿੱਥੋਂ ਲਈਏ, ਮੈਂ ਬੈਠਿਆ।
ਅਸੀਂ ਦੇਖ ਰਹੇ ਹਾਂ ਤੁਹਾਡਾ ਗੋਡਾ ਵੀ ਸੁੱਜ ਰਿਹਾ ਕਾਫੀ।
ਹਾਂ ਜੀ, ਸੁੱਜ ਰਿਹਾ, ਤੁਰਿਆ ਨਹੀਂ ਜਾਂਦਾ ਜੀ, ਪੈਸਾ ਹੈ ਨਹੀਂ ਗਾ ਜੀ।
ਹੂੰ। ਤੁਸੀਂ ਆਪ ਕੰਮ ਕਰਕੇ ਨਹੀਂ ਕਮਾ ਪਾ ਰਹੇ ਕੁਛ?
ਨਹੀਂ ਕਮਾਉਂਦੇ ਜੀ, ਬ- ਬੱਚੇ ਹੀ ਮਾੜਾ ਮੋਟਾ ਦੋ ਰੁਪਈਏ ਪਾਠ ਪੂਠ ਤੋਂ ਲਿਆਉਂਦਾ ਹੈਗਾ, ਉਹ ਗੁਜ਼ਾਰਾ ਹੁੰਦਾ ਨਹੀਂ।
ਹੂੰ।
ਔਰ ਪਾਠ ਪਾਠ ਤਾਂ ਰੋਜ਼ ਹੀ ਆਉਂਦੇ ਨੇ, ਪਾਠ ਤਾਂ ਆਉਂਦੇ ਨੇ।
ਤੇ ਰੋਟੀਆਂ ਕਿੰਨੇ ਟਾਈਮ ਤੋਂ ਤੁਸੀਂ ਖਾ ਰਹੇ ਹੋ?
ਇਹ ਛੇ ਸੱਤ ਦਿਨਾਂ ਦੀ ਰੋਟੀਆਂ ਨੇ ਜੀ,
ਹੂੰ।
ਬੇਹੀ ਰੋਟੀ ਹੀ ਖਾਂਦੇ ਜੀ।
ਠੀਕ ਹੈ।